ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿੱਥੇ ਪੰਜਾਬ ਸਰਕਾਰ ਵੱਲੋਂ, ਝਾੜੂ ਸਰਕਾਰ ਵੱਲੋਂ ਬਹੁਤ ਧੱਕੇ ਕੀਤੇ ਗਏ, ਸਾਡੇ ਹਲਕੇ 'ਚ ਵੀ ਧੱਕੇ ਕੀਤੇ ਗਏ। ਸਾਡੇ ਉਮੀਦਵਾਰ ਇੱਕ ਤੇਈ ਵੋਟਾਂ ਤੇ ਹਰਾਤਾ, ਕਿਸੇ ਨੂੰ ਕਿੱਦਾਂ ਹਰਾਤਾ, ਪਰ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਦੋ ਉਮੀਦਵਾਰ ਜੋ ਮਛਰਾਈ ਜ਼ੋਨ ਦੇ ਵਿੱਚੋਂ ਬੀਬੀ ਜੀ ਨੇ ਤੇ ਭੱਦਲਥੂਹਾ ਜ਼ੋਨ ਦੇ ਵਿੱਚੋਂ ਦੋ ਜਿਹੜਾ ਨਤੀਜਾ
ਆਪ ਦੀ ਝਾੜੂ ਸਰਕਾਰ ਵੱਲੋਂ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਿੱਚ ਧੱਕੇਸ਼ਾਹੀ ਕੀਤੀ ਹੈ, ਉਸ ਦਾ ਜਵਾਬ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੇ ਲੋਕ ਦੇਣਗੇ, ਕਿਉਂਕਿ ਆਪ ਸਰਕਾਰ ਦੇ ਨੁਮਾਇੰਦਿਆਂ ਨੇ ਪ੍ਰਸ਼ਾਸਨ ਦੀ ਸ਼ਹਿ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੀ ਗਿਣਤੀ ਜੇਤੂ ਉਮੀਦਵਾਰਾਂ ਨੂੰ ਗਿਣਤੀ ਸਮੇਂ ਹੇਰਾਫੇਰੀ ਨਾਲ ਹਰਾਇਆ ਗਿਆ ਹੈ। ਇਸ ਗੱਲ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਅੱਜ ਬਲਾਕ ਸੰਮਤੀ ਜੋਨ ਭੱਦਲਥੂਹਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਜੇਤੂ ਉਮੀਦਵਾਰ ਬੀਬੀ ਦਪਿੰਦਰ ਕੌਰ ਭੱਦਲਥੂਹਾ ਤੇ ਬਲਾਕ ਸੰਮਤੀ ਜੋਨ ਮਛਰਾਏ ਖੁਰਦ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜੇਤੂ ਉਮੀਦਵਾਰ ਬੀਬੀ ਹਰਦੀਪ ਕੌਰ ਰੁੜਕੀ ਨੂੰ ਵਧਾਈ ਦੇਣ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਰਾਜੂ ਖੰਨਾ ਨੇ ਕਿਹਾ ਕਿ ਜੇਕਰ ਆਪ ਸਰਕਾਰ ਤੇ ਪ੍ਰਸ਼ਾਸਨ ਨਿਰਪੱਖ ਗਿਣਤੀ ਕਰਵਾਉਂਦਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਬਲਾਕ ਸੰਮਤੀ ਦੇ ਸਤਾਰਾਂ ਜ਼ੋਨਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਤੇ ਦੋਵਾਂ ਜ਼ੋਨਾਂ ਤੋਂ ਵੱਡੀਆਂ ਜਿੱਤਾਂ ਦਰਜ ਕਰਦਾ। ਉਹਨਾਂ ਕਿਹਾ ਕਿ ਆਪ ਸਰਕਾਰ ਵੱਲੋਂ ਇਹਨਾਂ ਚੋਣਾਂ ਵਿੱਚ ਜੋ ਧੱਕੇਸ਼ਾਹੀ ਕੀਤੀ ਗਈ ਹੈ ਜਾਂ ਜਿਸ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਆਪ ਦਾ ਪਿੱਠੂ ਬਣ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨਾਲ ਧੱਕਾ ਕੀਤਾ ਹੈ, ਉਹਨਾਂ ਦਾ ਹਿਸਾਬ ਸਮਾਂ ਆਉਣ ਤੇ ਲਿਆ ਜਾਵੇਗਾ। ਰਾਜੂ ਖੰਨਾ ਨੇ ਵਰਕਰਾਂ ਤੇ ਆਗੂਆਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਦੋ ਹਜ਼ਾਰ ਸਤਾਈ ਵਿੱਚ ਤਕੜੇ ਹੋ ਕੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਈਏ ਤੇ ਇਸ ਲੁਟੇਰੇ ਸਰਕਾਰ ਨੂੰ ਚੱਲਦਾ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਸਰਕਾਰ ਦਾ ਗਠਨ ਕਰੀਏ। ਇੱਥੇ ਹੀ ਵਰਣਨਯੋਗ ਹੈ ਕਿ ਹਲਕਾ ਵਿਧਾਇਕ ਦਾ ਸੰਮਤੀ ਜ਼ੋਨ ਮਛਰਾਏ ਖੁਰਦ ਵੀ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਨੇ ਜਿੱਤਿਆ। ਅੱਜ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਰਾਜੂ ਖੰਨਾ ਵੱਲੋਂ ਹਲਕੇ ਸਮੁੱਚੀ ਸੀਨੀਅਰ ਲੀਡਰਸ਼ਿਪ ਨਾਲ ਜੇਤੂ ਉਮੀਦਵਾਰ ਬੀਬੀ ਦਪਿੰਦਰ ਕੌਰ ਭੱਦਲਥੂਹਾ ਤੇ ਬੀਬੀ ਹਰਦੀਪ ਕੌਰ ਰੁੜਕੀ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ। ਖਬਰ ਲਿਖੇ ਜਾਣ ਤੱਕ ਅਜੇ ਵੀ ਹਲਕਾ ਅਮਲੋਹ ਦੇ ਵੱਖ-ਵੱਖ ਜ਼ੋਨਾਂ ਦੀ ਗਿਣਤੀ ਜਾਰੀ ਸੀ। ਇਸ ਮੌਕੇ ਤੇ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਰਵਿੰਦਰ ਸਿੰਘ ਖਾਲਸਾ, ਜਥੇਦਾਰ ਕੁਲਦੀਪ ਸਿੰਘ ਮੁੰਡੜੀਆ, ਰਣਜੀਤ ਸਿੰਘ ਘੋਲਾ ਰੁੜਕੀ, ਜਥੇਦਾਰ ਹਰਬੰਸ ਸਿੰਘ ਬਡਾਲੀ, ਜਥੇਦਾਰ ਕੁਲਦੀਪ ਸਿੰਘ ਮਛਰਾਈ, ਜਤਿੰਦਰ ਸਿੰਘ ਧਾਲੀਵਾਲ, ਹਰਮਿੰਦਰ ਸਿੰਘ ਕੁੰਬੜਾ, ਕੈਪਟਨ ਜਸਵੰਤ ਸਿੰਘ ਬਾਜਵਾ, ਜਥੇਦਾਰ ਜਰਨੈਲ ਸਿੰਘ ਮਾਜਰੀ, ਜਤਿੰਦਰ ਸਿੰਘ ਚੈਰੀ ਭਾਬਰੀ, ਹਰਸ਼ਦੀਪ ਸਿੰਘ ਕੁੰਜਾਰੀ, ਅਮੋਲਕ ਸਿੰਘ ਵਿਰਕ, ਜਥੇਦਾਰ ਹਰਿੰਦਰ ਸਿੰਘ ਦੀਵਾ, ਬੀਬੀ ਮਧੂ ਕੌਂਸਲ, ਬੀਬੀ ਲਖਵੀਰ ਸਿੰਘ ਅਮਲੋਹ, ਕਰਮਜੀਤ ਸਿੰਘ ਭਗੜਾਣਾ, ਕੰਵਲਜੀਤ ਸਿੰਘ ਗਿੱਲ, ਡਾਕਟਰ ਅਰਜਨ ਸਿੰਘ ਅਮਲੋਹ, ਅਮਰਜੀਤ ਸਿੰਘ ਲਾਡਪੁਰ, ਰਣਜੀਤ ਸਿੰਘ ਘੋਲਾ ਰੁੜਕੀ, ਦਿਲ ਮਨਪ੍ਰੀਤ ਸਿੰਘ, ਸ਼ਰਦਾ ਸਿੰਘ ਛੰਨਾ, ਜਥੇਦਾਰ ਬਲਜਿੰਦਰ ਸਿੰਘ ਸੇਖੋਂ, ਸੋਨੀ ਜਲਾਲਪੁਰ, ਜਥੇਦਾਰ ਹਰਿੰਦਰ ਸਿੰਘ ਬਿੱਦਾ ਮਾਜਰੀ, ਕੇਵਲ ਖਾਂ ਧਰਮਗੜ੍ਹ, ਕੇਸਰ ਸਿੰਘ ਸਲਾਣਾ, ਬੀਬੀ ਰਵਿੰਦਰ ਕੌਰ ਬਡਾਲੀ, ਬੀਬੀ ਰਾਣੀ ਬੇਗਮ, ਜਸਵਿੰਦਰ ਸਿੰਘ ਰੋਡਾ, ਸੁਰਜੀਤ ਸਿੰਘ ਬਰੋਗਾ, ਅਮਨਦੀਪ ਸਿੰਘ ਭੱਦਲਥੂਹਾ, ਮਹਿੰਦਰ ਸਿੰਘ ਜੋਨੀ ਭੱਦਲਥੂਹਾ, ਜੱਗੀ ਬੁੱਗਾ, ਬੀਬੀ ਰਜਿੰਦਰ ਕੌਰ ਭਗਵਾਨਪੁਰਾ, ਗੁਰਪ੍ਰੀਤ ਸਿੰਘ ਰੁੜਕੀ, ਸੱਜਣ ਸਿੰਘ ਤੰਦਾ ਬੱਦਾ, ਗੁਰਪ੍ਰੀਤ ਸਿੰਘ ਨਰੈਣਗੜ੍ਹ, ਗੁਰਜੋਤ ਸਿੰਘ ਨਰੈਣਗੜ੍ਹ, ਵਕੀਲ ਤੰਦਾ ਬੱਦਾ, ਜਸਵਿੰਦਰ ਸਿੰਘ ਗਰੇਵਾਲ, ਰਜਿੰਦਰ ਸਿੰਘ ਬਿੱਟੂ, ਸੰਤੋਖ ਸਿੰਘ ਜੰਜੂਆ, ਕਰਮ ਸਿੰਘ ਘੁੜੀਟ, ਬੇਅੰਤ ਸਿੰਘ ਲਾਡਪੁਰ, ਗੁਰਮੀਤ ਸਿੰਘ ਭੱਟੋ, ਜੈਦਵਿੰਦ ਸਿੰਘ ਸਲਾਣਾ, ਕ੍ਰਿਸ਼ਨ ਸਿੰਘ ਕੁੰਬੜਾ, ਹਰਮਿੰਦਰ ਸਿੰਘ ਦਨਗੇੜੀ, ਅਮਨਦੀਪ ਕੁਮਾਰ ਕਪੂਰਗੜ੍ਹ, ਗੱਗੀ ਸਰਪੰਚ ਚੋਪਦਾਰਾ, ਟਿੰਕੂ ਬਦਨੀਪੁਰ, ਸਾਹਿਜ ਰੁੜਕੀ, ਕੁਲਵਿੰਦਰ ਸਿੰਘ ਸਲਾਣੀ, ਗੁਰਬਖਸ਼ ਸਿੰਘ ਬੈਣਾ, ਹਰਚੰਦ ਸਿੰਘ, ਬਲਵੰਤ ਸਿੰਘ ਘੱਲੂ ਮਾਜਰਾ, ਹਰਕੰਵਲ ਸਿੰਘ ਰੁੜਕੀ, ਅਮਨਦੀਪ ਸਿੰਘ ਰੁੜਕੀ, ਜਸ਼ਨ ਸ਼ਾਹਪੁਰ, ਹਰਜੀਤ ਸਿੰਘ ਜੀਤਾ, ਗੁਰਪ੍ਰੀਤ ਸਿੰਘ ਮਾਲਵਲ, ਗਿਆਨ ਸਿੰਘ ਕੁੰਬੜਾ, ਦਲਵਰ ਸਿੰਘ, ਰਜਿੰਦਰ ਸਿੰਘ ਫਤਿਹਗੜ੍ਹ, ਡਾਕਟਰ ਬਲਵੀਰ ਸਿੰਘ ਡਢੇੜੀ, ਬਚਿੱਤਰ ਸਿੰਘ ਸਾਬਕਾ ਸਰਪੰਚ, ਗੁਰਵਿੰਦਰ ਸਿੰਘ ਸਲਾਣਾ, ਸ਼ਿੰਗਾਰਾ ਸਿੰਘ ਮਾਲੋਵਾਲ, ਹਰਬੰਸ ਸਿੰਘ ਕਾਲੂ, ਪ੍ਰਕਾਸ਼ ਸਿੰਘ ਚੋਪਦਾਰਾ, ਗੁਰਕੀਰਤ ਸਿੰਘ ਪਨਾਗ, ਸੋਨੀ ਕਲਾਲ ਮਾਜਰਾ, ਸੋਨੀ ਜਲਾਲਪੁਰ, ਸੇਵਾ ਸਿੰਘ ਤੂਰਾ, ਸੁਖਵਿੰਦਰ ਸਿੰਘ ਸੁਖੀ, ਮਲਕੀਤ ਸਿੰਘ ਸਾਬਕਾ ਸਰਪੰਚ, ਨਿਸ਼ਾਨ ਸਿੰਘ ਗੁਰਬਦਨਪੁਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਰਕਰ ਤੇ ਆਗੂ ਹਾਜ਼ਰ ਸਨ। ਜੇਕਰ ਤੁਸੀਂ ਪੀਟੀ ਨਿਊਜ਼ ਪੰਜਾਬ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿੱਥੇ ਪੰਜਾਬ ਸਰਕਾਰ ਵੱਲੋਂ, ਝਾੜੂ ਸਰਕਾਰ ਵੱਲੋਂ ਬਹੁਤ ਧੱਕੇ ਕੀਤੇ ਗਏ, ਸਾਡੇ ਹਲਕੇ 'ਚ ਵੀ ਧੱਕੇ ਕੀਤੇ ਗਏ। ਸਾਡੇ ਉਮੀਦਵਾਰ ਇੱਕ ਤੇਈ ਵੋਟਾਂ ਤੇ ਹਰਾਤਾ, ਕਿਸੇ ਨੂੰ ਕਿੱਦਾਂ ਹਰਾਤਾ। ਪਰ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਦੋ ਉਮੀਦਵਾਰ ਜੋ ਮਛਰਾਈ ਜ਼ੋਨ ਦੇ ਵਿੱਚੋਂ ਬੀਬੀ ਜੀ ਨੇ ਤੇ ਭੱਦਲਥੂਹਾ ਜ਼ੋਨ ਦੇ ਵਿੱਚੋਂ ਦੋ ਜਿਹੜਾ ਨਤੀਜਾ ਆਇਆ ਉਹ ਦੋ ਜ਼ੋਨਾਂ ਦਾ ਆਇਆ, ਜਿਹਦੇ ਵਿੱਚੋਂ ਜੇਤੂ ਹੋਏ ਨੇ। ਸੋ ਮੈਂ ਜਿੱਥੇ ਉਹਨਾਂ ਨੂੰ ਵਧਾਈ ਪੇਸ਼ ਕਰਦਾ, ਉੱਥੇ ਹੀ ਜਿਹੜੇ ਗਿਣਤੀ ਚੱਲ ਰਹੀ ਹੈ ਹਜੇ, ਜੇ ਸਰਕਾਰ ਧੱਕਾ ਦੇ ਸਰਕਾਰ ਧੱਕਾ ਨਾ ਕੀਤਾ ਤਾਂ ਮੈਂ ਸਮਝਦਾ ਸਾਡੇ ਇਹਦੇ ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤਾਂਗੇ ਅਸੀਂ, ਬਲਾਕ ਸੰਮਤੀ ਦੇ ਕਈ ਸੀਟਾਂ ਜਿੱਤਣ ਦੇ ਜਿੱਤਾਂਗੇ, ਤਾਂ ਕਿ ਅਕਾਲੀ ਦਲ ਦੀ ਪੋਜੀਸ਼ਨ ਬਹੁਤ ਮਜ਼ਬੂਤ ਆ। ਸੋ ਮੈਂ ਅਸੀਂ ਉਮੀਦ ਇਹੀ ਕਰਦੇ ਹਾਂ ਕਿ ਅੱਜ ਪੰਜਾਬ ਦੀ ਸਾਰੇ ਸੂਝਵਾਨ ਵੋਟਰਾਂ ਦੇ ਮਨ 'ਚ ਇੱਕੋ ਤਾਂਘ ਆ ਵੀ ਅਸੀਂ ਅਕਾਲੀ ਦਲ ਨੂੰ ਲੈ ਕੇ ਆਈਏ, ਕਿਉਂਕਿ ਅੱਜ ਪੰਜਾਬ ਦੇਖੋ ਕਿ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਸ਼੍ਰੋਮਣੀ ਅਕਾਲੀ ਦਲ ਜਿੱਤ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਕਮਾਂਡ ਦੇ ਵਿੱਚ ਇਲੈਕਸ਼ਨ ਲੜੀ ਜਾ ਰਹੀ, ਜਿੱਤ ਰਹੇ ਆ। ਸੋ ਉਹਨਾਂ ਵਿਰੋਧੀਆਂ ਦੇ ਮੂੰਹ ਵੀ ਬੰਦ ਹੋਏ ਨੇ ਜਿਹੜੇ ਕਹਿੰਦੇ ਸੀ ਅਕਾਲੀ ਦਲ ਦਾ ਪਿੰਡਾਂ ਦੇ ਬਹੁਤ ਅਕਾਲੀ ਪਿੱਛੇ ਰਹਿ ਗਿਆ। ਪਰ ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਨੂੰ ਤਸੱਲੀ ਆ ਕਿ ਅਕਾਲੀ ਦਲ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਸਾਰੇ ਪੰਜਾਬ ਦੇ ਵਿੱਚ ਖਾਲਸਾ ਹਲਕਾ ਅਮਲੋਹ ਦੇ ਵਿੱਚ ਕੀਤਾ ਜਾਵੇ ਤਾਂ ਜੇ ਝਾੜੂ ਧੱਕਾ ਨਾ ਕਰਦੀ ਤਾਂ ਅਸੀਂ ਦੋਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਜਿੱਤਦੇ। ਫਿਰ ਵੀ ਸਾਨੂੰ ਉਮੀਦ ਆ ਕਿ ਵੱਡੀ ਲੀਡ ਜਿੱਤਾਂਗੇ। ਸੋ ਮੈਂ ਸਾਰੇ ਸੂਝਵਾਨ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਉਮੀਦ ਕਰਦਾ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜਿਹੜੀ ਹੁਣ ਕਾਊਂਟਿੰਗ ਚੱਲ ਰਹੀ ਹੈ ਤੇ ਕੋਈ ਹੇਰਾਫੇਰੀ ਨਾ ਕਰਨ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਕਿਸੇ ਨਾਲ ਇਹ ਕਾਨੂੰਨ ਦੇ ਉਲਟ ਚੱਲ ਕੇ ਜੇਤੂ ਨੂੰ ਹਰਾਉਣਾ ਤਾਂ ਮੈਂ ਸਮਝਦਾ ਕਿ ਉਹਦਾ ਖਹਿੜਾ ਨਹੀਂ ਛੁੱਟੂਗਾ ਜਿਹੜੇ ਵੀ ਅਫਸਰ ਨੇ ਕਾਰਵਾਈ ਕੀਤੀ, ਜੋ ਪਹਿਲਾਂ ਵੀ ਕੀਤੀ ਉਹ ਵੀ ਸਾਨੂੰ ਯਾਦ ਆ। ਸੋ ਇਸ ਕਰਕੇ ਮੈਂ ਸਾਰੇ ਜੇਤੂ ਉਮੀਦਵਾਰ ਸਾਡੇ ਭੈਣ ਜੀ ਹੋਰੀ ਨੇ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਕਿ ਆਪਾਂ ਬਹੁਤ ਵੱਡੀ ਲੀਡ ਤੇ ਜਿੱਤਿਆ ਤੇ ਜਿੱਤਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।